ਜੋੜਾ ਲਿਆਂਦਾ ਸੀ, ਸੱਤ ਹੋ ਗਏ। ਇਹ ਸਾਡੇ ਖਰਗੋਸ਼, ਵਾਈਟ ਖਰਗੋਸ਼, ਬਲੈਕ ਵਾਈਟ, ਡੱਬ ਖੜੱਬਾ। ਜੋੜਾ ਹੀ ਅਸੀਂ ਉਹ ਚਿੜੀਆਂ ਦਾ ਲਿਆਂਦਾ ਤੇ ਇਹਨਾਂ ਦਾ ਆਲ੍ਹਣਾ ਵਿੱਚ ਬਣਾਇਆ ਵਾ। ਜਦੋਂ ਇਹ ਵੀ ਆਂਡੇ ਦੇਣਗੇ, ਤੁਹਾਨੂੰ ਦੱਸਿਆ ਜਾਊਗਾ। ਹਾਂਜੀ। ਹੂੰ ਇਹ ਸਾਡੀਆਂ ਚਿੜੀਆਂ ਵਾ। ਇੱਕ ਸਾਡਾ ਆਹ ਖਰਗੋਸ਼ ਬੈਠਾ ਜੋ। ਹੂੰ। ਇਹ ਚਿੜੀਆਂ ਲੈ ਤੇ ਆਂਦੀਆਂ, ਇਹਦਾ ਨਾਂ ਨੂੰਹ ਦਾ ਨਹੀਂ ਸਾਨੂੰ ਪਤਾ ਕਿਹੜੀਆਂ ਚਿੜੀਆਂ। ਜੇ ਕਿਸੇ ਨੂੰ ਪਤਾ ਤੇ ਦੱਸਿਓ। ਨਾ ਇਹ 'ਚ ਸਾਨੂੰ ਚਿੜੇ ਦਾ ਪਤਾ ਲੱਗਦਾ ਜੋ ਤੇ ਨਾ ਸਾਨੂੰ ਚਿੜੀ ਦਾ। ਜੇ ਕਿਸੇ ਨੂੰ ਮਾੜੀ ਮੋਟੀ ਨੌਲੇਜ ਹੋਈ ਤੇ ਸਾਨੂੰ ਜ਼ਰੂਰ ਦੱਸਿਓ। ਇਹ ਇਹਨਾਂ ਦਾ ਘਰ ਆ।